ਜਿਹੜਾ ਇਹ ਸ਼ੌਂਕ ਕਿਸੇ ਨੇ ਲਾ ਲਿਆ, ਇਹ ਚਿੱਟੇ ਵਾਲਾ ਹੀ ਸ਼ੌਂਕ ਹੈ, ਕਿਸੇ ਤੋਂ ਛੱਡਿਆ ਨਹੀਂ ਜਾਂਦਾ ਜੀ। ਇਹਦਾ ਨਾਮ ਸ਼ਹਿਨਸ਼ਾਹ ਜੀ, ਇਹ BHAGSAR ਵਾਲੇ ਰਾਜਵੀਰ ਦੇ ਘੋੜੇ ਦਾ ਬੱਚਾ ਜੀ। ਪ੍ਰੋਪਰ ਜਿਹੜੀ ਹਬੋਰ ਵਾਲੀ ਪੱਕੀ ਬਲੱਡ ਲਾਈਨ ਦਾ ਬੱਚਾ ਜੀ। ਇਹ ਬੱਚਾ ਆਪਣਾ ਬਿਲਕੁਲ ਜੈਨੂਅਨ ਬੱਚਾ ਜੀ, ਇਹਨਾਂ ਕੋਈ ਸਰੀਰ ਨਾਲ ਛੇੜਛਾੜ ਨਹੀਂ, ਬਿਲਕੁਲ ਨਾਰਮਲ ਦੇਸੀ ਖੁਰਾਕ ਤੇ ਪਲਿਆ ਹੋਇਆ ਜੀ ਇਹ।
ਇਹ ਕਿੰਨਾ ਕੁ ਮਹਿੰਗਾ ਸ਼ੌਂਕ ਹੈ ਘੋੜਿਆਂ ਦਾ ਕਿ ਲੋਕ ਕਈ ਵਾਰੀ ਇਹ ਵੀ ਪਾਲਣ ਤੋਂ ਡਰਦੇ ਨੇ?
ਮੈਂ ਤਾਂ ਪੰਜਵੀਂ ਕਲਾਸ 'ਚ ਪੜ੍ਹਦਾ ਹੁੰਦਾ ਜਦੋਂ ਦਾ ਸ਼ੌਂਕ ਪਿਆ ਜੀ।
ਅਸਲੀ ਨਕਲੀ ਦੀ ਵੀ ਪਛਾਣ ਹੁੰਦੀ ਹੋਵੇ, ਬਹੁਤ ਸਾਰੇ ਲੋਕ ਧੋਖਾ ਵੀ ਖਾ ਜਾਂਦੇ ਆ।
ਨੁਕਰੇ ਦੇ ਵਿੱਚ ਜੀ ਇੱਕ ਤਾਂ ਪਿੰਕਨੈਸ ਹੋਣੀ ਚਾਹੀਦੀ ਹੈ ਜੀ। ਦੂਸਰੀ ਗੱਲ ਇਹ ਹੈ ਜੀ, ਜਿਹੜਾ ਨੁਕਰਾ ਹੁੰਦਾ ਉਹ ਜਿਹੜੇ ਸਪੌਟ ਆ, ਮਤਲਬ ਕਿ ਕਾਲੇ ਦਾਗ, ਉਹ ਕੱਢ ਹੀ ਆਉਂਦਾ ਜੀ। ਜਿਨ੍ਹਾਂ ਨੇ ਨਵਿਆਂ ਨੇ ਆਉਣਾ, ਉਹ ਕਿਸੇ ਸਿਆਣੇ ਬੰਦੇ ਦੀ ਰਾਇ ਲੈਣ ਜੀ।
ਮੁਕਤਸਰ ਸਾਹਿਬ ਦੇ ਮੇਲੇ ਤੇ ਬਹੁਤ ਸਾਰੇ ਲੋਕ ਆਪੋ ਆਪਣੇ ਜਾਨਵਰ ਲੈ ਕੇ ਪਹੁੰਚੇ ਨੇ, ਘੋੜੇ ਘੋੜੀਆਂ ਲੈ ਕੇ ਪਹੁੰਚੇ ਨੇ ਤੇ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਦਿਸ ਰਹੇ ਨੇ, ਜਿਹੜੇ ਕਿ ਕਦੇ ਲੱਗਦਾ ਸੀ ਕਿ ਨੌਜਵਾਨ ਜਿਹੜੇ ਕਹਿੰਦੇ punjab ਦੇ ਨੌਜਵਾਨ ਬਾਹਰਲੇ ਦੇਸ਼ਾਂ ਵੱਲ ਜਾਣ ਦਾ ਰੁਝਾਨ ਰੱਖਦੇ ਨੇ, ਪਰ ਬਹੁਤ ਸਾਰੇ ਨੌਜਵਾਨ ਜਿਹੜੇ ਨੇ ਇੱਥੇ ਆਪਣੇ ਜਾਨਵਰ ਲੈ ਕੇ ਪਹੁੰਚੇ ਨੇ। ਤੁਹਾਨੂੰ ਦਿਖਾ ਦਿੰਨੇ ਆ ਕਿ ਇਹ ਘੋੜਾ ਤੁਸੀਂ ਦੇਖ ਰਹੇ ਹੋ, ਇਹ ਵਛੇਰਾ, ਘੋੜਾ ਵੀ ਨਹੀਂ ਵਛੇਰਾ ਕਹਿ ਸਕਦੇ ਹਾਂ, ਛੋਟੀ ਉਮਰ ਹੈ। ਤਾਂ ਇਹ ਨੌਜਵਾਨ ਸਾਡੇ ਨਾਲ ਹਰਮਨ ਇਹ ਲੈ ਕੇ ਪਹੁੰਚਿਆ ਹੈ, ਇਹਦੇ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਨਾਮ ਹੈ? ਨਾਮ ਤੁਹਾਡਾ ਹਰਮਨ, ਤੇ ਕਿਹੜੇ ਪਿੰਡ ਤੋਂ ਆਏ ਜੀ?
ਪਿੰਡ ਆਪਣਾ ਚੱਕ ਸੈਦੋਕਾ ਜੀ।
ਤੇ ਇਹ ਘੋੜੇ ਬਾਰੇ ਜਾਣਕਾਰੀ ਦਿਓ, ਵਛੇਰੇ ਬਾਰੇ।
ਇਹਦਾ ਨਾਮ ਸ਼ਹਿਨਸ਼ਾਹ ਜੀ, ਇਹ BHAGSAR ਵਾਲੇ ਰਾਜਵੀਰ ਦੇ ਘੋੜੇ ਦਾ ਬੱਚਾ ਜੀ। ਜਿਹੜੀ ਇਹਦੀ ਮਾਂ ਜੀ, ਉਹ ਡੋਡਾਂ ਵਾਲੇ ਰਾਜੂ ਘੋੜੇ ਦੀ ਬੱਚੀ ਆ। ਮੰਨ ਕੇ ਚੱਲੋ ਵੀ ਇਹ ਪ੍ਰੋਪਰ ਜਿਹੜੀ ਹਬੋਰ ਵਾਲੀ ਪੱਕੀ ਬਲੱਡ ਲਾਈਨ ਦਾ ਬੱਚਾ ਜੀ ਇਹ।
ਇਹ ਨੁਕਰਾ ਘੋੜਾ?
ਨੁਕਰਾ ਘੋੜਾ ਜੀ।
ਅੱਛਾ, ਇਹ ਨੁਕਰੇ ਦੇ ਵਿੱਚ ਵੀ ਬਹੁਤ ਸਾਰੇ ਅੱਗੇ ਆ ਜਾਂਦੇ ਕਿ ਇੱਕੋ ਹੀ ਇਹੀ ਆ ਵੀ ਨੁਕਰੇ ਦੇ ਕੀ ਹੈ, ਇਹਦੀ ਆਪਣਾ ਖਾਸੀਅਤ ਕੀ ਹੁੰਦੀ ਹੈ? ਤੇ ਜਾਂ ਅੱਗੇ ਇਹਦੇ ਵਿੱਚ ਕਈ ਵਾਰੀ ਇਹ ਵੀ ਹੁੰਦਾ ਨਾ ਕਿ ਬਹੁਤ ਸਾਰੇ ਲੋਕ ਧੋਖਾ ਵੀ ਖਾ ਜਾਂਦੇ ਨੇ ਇਹੋ ਜਿਹੀ ਬਰੀਡਿੰਗ ਤੋਂ ਕਿ ਸਹੀ ਬਰੀਡ ਨਹੀਂ ਮਿਲਦੀ ਉਹਨਾਂ ਨੂੰ।
ਨੁਕਰੇ ਦੇ ਵਿੱਚ ਜੀ ਇੱਕ ਤਾਂ ਪਿੰਕਨੈਸ ਹੋਣੀ ਚਾਹੀਦੀ ਹੈ ਜੀ। ਦੂਸਰੀ ਗੱਲ ਇਹ ਹੈ ਜੀ, ਜਿਹੜਾ ਨੁਕਰਾ ਹੁੰਦਾ ਉਹ ਜਿਹੜੇ ਸਪੌਟ ਆ, ਮਤਲਬ ਕਿ ਕਾਲੇ ਦਾਗ, ਉਹ ਕੱਢ ਹੀ ਆਉਂਦਾ ਜੀ। ਤੇ ਜੋ ਇਹ ਜਿਹੜਾ ਇਹ ਬੱਚਾ ਆਪਣਾ ਬਿਲਕੁਲ ਜੈਨੂਅਨ ਬੱਚਾ ਜੀ, ਇਹਨਾਂ ਕੋਈ ਸਰੀਰ ਨਾਲ ਛੇੜਛਾੜ ਨਹੀਂ, ਬਿਲਕੁਲ ਨਾਰਮਲ ਦੇਸੀ ਖੁਰਾਕ ਤੇ ਪਲਿਆ ਹੋਇਆ ਜੀ ਇਹ। ਨਹੀਂ ਅੱਜ ਕੱਲ੍ਹ ਬਹੁਤ ਪ੍ਰੋਡਕਟ ਚੱਲੇ ਜੀ, ਕੋਈ ਪਾਊਡਰ ਦੇਈ ਜਾਂਦਾ, ਕੋਈ ਬੜਾ ਕੁਛ ਕਰੀ ਜਾਂਦੇ ਆ। ਜਿੰਨਾ ਵੀ ਹੈਗਾ ਜੈਨੂਅਨ ਆ ਜੀ, ਕੋਈ ਇਹਦੇ ਸਰੀਰ ਨਾਲ ਛੇੜਛਾੜ ਨਹੀਂ, ਜਿੰਨੇ ਕੁ ਇਹਦੇ ਸਪੋਰਟ ਹੈਗੇ ਸਾਰਾ ਕੁਛ ਨਾਰਮਲ ਆ ਜੀ।
ਅੱਛਾ, ਕਦੋਂ ਸ਼ੌਂਕ ਪੈ ਗਿਆ ਘੋੜੇ ਘੋੜੀਆਂ ਰੱਖਣ ਦਾ?
ਸ਼ੌਂਕ ਤਾਂ ਜੀ ਵੱਡੇ ਭਰਾ ਨੂੰ ਸੀ ਪਹਿਲਾਂ, ਮੈਂ ਤਾਂ ਪੰਜਵੀਂ ਕਲਾਸ 'ਚ ਪੜ੍ਹਦਾ ਹੁੰਦਾ ਜਦੋਂ ਦਾ ਸ਼ੌਂਕ ਪਿਆ ਜੀ।
ਅੱਛਾ, ਪੰਜਵੀਂ ਕਲਾਸ ਚ ਪੜ੍ਹਦੇ।
ਹਾਂਜੀ, ਫਿਰ 2 ਕੁ ਸਾਲ ਦਾ ਵਿੱਚੋਂ ਗੈਪ ਪੈ ਗਿਆ ਸੀਗਾ ਜੀ। ਉਸ ਤੋਂ ਬਾਅਦ ਹੁਣ 4-5 ਸਾਲ ਹੋ ਗਏ, ਫਿਰ ਪ੍ਰੋਪਰ ਜੀ ਸ਼ੌਂਕ ਪਿਆ ਹੋਇਆ। ਤੇ ਇਹ ਸ਼ੌਂਕ ਇੰਨਾ ਕੁ ਮੈਂ ਨਾ ਵਧੀਆ ਜੀ, ਜਿਹੜੇ ਅੱਜ ਕੱਲ੍ਹ ਆਪਾਂ ਮੰਨ ਕੇ ਚੱਲਦੇ ਵੀ ਨੌਜਵਾਨ ਚਿੱਟੇ ਮਗਰ ਪਏ ਹੋਏ ਆ, ਉਹ ਚਿੱਟਾ ਨਹੀਂ ਛੱਡ ਸਕਦੇ ਨਾ ਜੀ। ਜਿਹੜਾ ਇਹ ਸ਼ੌਂਕ ਕਿਸੇ ਨੇ ਲਾ ਲਿਆ, ਇਹ ਚਿੱਟੇ ਵਾਲਾ ਹੀ ਸ਼ੌਂਕ ਹੈ, ਕਿਸੇ ਤੋਂ ਛੱਡਿਆ ਨਹੀਂ ਜਾਂਦਾ ਜੀ। ਤੇ ਮੰਨ ਕੇ ਚੱਲੋ ਹੁਣ ਮੈਂ ਇੱਕ ਨੁਕਰਾ ਚਿੱਟਾ ਜੀ, ਇਹ ਕਿਸੇ ਤੋਂ ਛੱਡਿਆ ਨਹੀਂ ਜਾਂਦਾ ਜੀ।
ਉਹ ਚਿੱਟਾ ਤੇ ਇੱਕ ਇਹ ਨੁਕਰੇ ਚਿੱਟੇ।
ਇਹ ਸ਼ੌਂਕ ਬਹੁਤ ਜ਼ਿਆਦਾ ਵਧੀਆ ਜੀ। ਹੁਣ ਮੰਨ ਕੇ ਚੱਲੋ ਜਿਹੜਾ ਵਿਹਲਾ ਬੰਦਾ, ਉਹ ਕੋਈ ਨਾ ਕੋਈ ਪੁੱਠਾ ਕੰਮ ਕਰੂਗਾ ਜੀ। ਹੁਣ ਮੇਰੀ ਉਮਰ ਤੁਸੀਂ ਲਾ ਲਓ, ਜੇ ਮੈਂ ਵਿਹਲਾ ਰਹਿੰਦਾ ਤਾਂ ਕੋਈ ਨਾ ਕੋਈ ਪੁੱਠੇ ਕੰਮ ਤੇ ਲੱਗਣਾ ਸੀ। ਤੇ ਮਾਲਕ ਦੀ ਇੰਨੀ ਕਿਰਪਾ ਜੀ, ਆਪਾਂ ਬਿਲਕੁਲ ਨਸ਼ੇ ਤੋਂ ਰਹਿਤ ਹਾਂ, ਕੋਈ ਘਰੇ ਦਾਰੂ ਨਹੀਂ, ਕੋਈ ਨਸ਼ਾ ਨਹੀਂ ਗਾ ਜੀ। ਤੇ ਜਦੋਂ ਵਿਹਲੇ ਹੋਈਦਾ, ਇਹਨਾਂ ਲਾਲਚ ਲੱਗ ਰਹੀਦਾ, ਜੇ ਵਿਹਲੇ ਹੋਵਾਂਗੇ, ਘਰੇ ਕੋਈ ਜਾਨਵਰ ਨਾ ਹੋਊ ਤਾਂ ਆਪਾਂ ਪੁੱਠਾ ਕੰਮ ਹੀ ਕਰਾਂਗੇ ਜੀ।
ਅੱਛਾ, ਉਹਨਾਂ ਨੌਜਵਾਨਾਂ ਨੂੰ ਵੀ ਫਿਰ ਸੁਨੇਹਾ ਕਿ ਜਿਹੜੇ ਉਹਨਾਂ ਦੇ ਮਾਂ ਪਿਓ ਨੂੰ ਵੀ ਸੁਨੇਹਾ ਕਿ ਜਿਹੜਾ ਕੋਈ ਨਸ਼ੇ ਦਾ ਤੁਹਾਡਾ ਧੀ ਪੁੱਤ ਲੱਗਾ, ਉਹਨੂੰ ਘੋੜੇ ਲੈ ਕੇ ਦੇ ਦਿਓ।
ਘੋੜੇ ਲੈ ਕੇ ਦਿਓ ਜੀ। ਹਾਂ ਵੀ ਸ਼ੌਂਕ ਬਹੁਤ ਵਧੀਆ ਜੀ ਇਹ, ਨਾਲੇ ਕਮਾਈ ਦੀ ਸਾਧਨ ਹੈ ਜੀ।
ਨਾਲੇ ਕਮਾਈ ਦੀ ਕਮਾਈ।
ਹੁਣ ਮੰਨ ਕੇ ਚੱਲੋ ਕਈ ਬਾਹਰ ਨੂੰ ਤੁਰ ਜਾਂਦੇ, ਚਲੋ ਅੱਡੋ ਅੱਡੀ ਸ਼ੌਂਕ ਹੈ ਜੀ। ਜਿਹੜਾ ਮੰਨ ਕੇ ਚੱਲੋ ਕਿਸੇ ਦਾ ਬੱਚਾ ਘਰੇ ਵਿਹਲਾ ਜੀ, ਉਹਨਾਂ ਨੂੰ ਕਿਸੇ ਸ਼ੌਂਕ ਵੱਲ ਲਾਓ। ਜੇ ਬੱਚਾ ਸ਼ੌਂਕ 'ਚ ਲੱਗੂਗਾ, ਉਹ ਨਸ਼ਿਆਂ ਤੋਂ ਦੂਰ ਰਹੂਗਾ। ਜੇ ਆਪਾਂ ਬੱਚੇ ਨੂੰ ਨਾ ਕਿਸੇ ਸ਼ੌਂਕ 'ਤੇ ਲਾਵਾਂਗੇ ਤਾਂ ਉਹ ਮੰਡੀਰ ਨਾਲ ਰਲ ਕੇ ਨਸ਼ਿਆਂ 'ਤੇ ਲੱਗੂਗਾ ਜੀ।
ਅੱਛਾ, ਬਾਈ ਜੀ ਉਹਨਾਂ ਨਾਲ ਵੀ ਗੱਲ ਕਰਦੇ। ਬਾਈ, ਤੁਹਾਡਾ ਕੀ ਨਾਮ ਹੈ?
ਲਖਵਿੰਦਰ ਸਿੰਘ ਜੀ।
ਲਖਵਿੰਦਰ ਸਿੰਘ ਜੀ, ਕੀ ਮੰਨਦੇ ਹੋ ਕਿ ਜਿਹੜਾ ਸ਼ੌਂਕ ਆ, ਕਿੰਨਾ ਕੁ ਮਹਿੰਗਾ ਸ਼ੌਂਕ ਆ? ਪਹਿਲਾਂ ਤਾਂ ਸ਼ੌਂਕ ਦੀ ਗੱਲ ਕਰਾਂਗੇ ਕਿ ਸ਼ੌਂਕ ਵੀ ਤਰ੍ਹਾਂ ਤਰ੍ਹਾਂ ਹੁੰਦੇ, ਕਿਸੇ ਨੂੰ ਕੋਈ ਸਸਤਾ ਸ਼ੌਂਕ ਵੀ ਹੁੰਦਾ, ਮਹਿੰਗਾ ਸ਼ੌਂਕ ਵੀ ਹੁੰਦਾ। ਇਹ ਕਿੰਨਾ ਕੁ ਮਹਿੰਗਾ ਸ਼ੌਂਕ ਹੈ ਘੋੜਿਆਂ ਦਾ ਕਿ ਲੋਕ ਕਈ ਵਾਰੀ ਇਹ ਵੀ ਪਾਲਣ ਤੋਂ ਡਰਦੇ ਨੇ ਕਿ ਪਤਾ ਨਹੀਂ ਕਿੰਨੀ ਖੁਰਾਕ ਹੋਊਗੀ ਘੋੜੇ ਦੀ ਤੇ ਕਿੰਨਾ ਇਹਨੂੰ ਸਾਂਭਣ ਦਾ ਜਿਹੜਾ ਵਾ ਉਹ ਸਾਨੂੰ ਯਤਨ ਕਰਨਾ ਪਊਗਾ, ਕਿੰਨਾ ਕੁ ਮੁਸ਼ਕਲ ਹੋਵੇਗਾ ਸਾਂਭਣਾ?
ਨਹੀਂ, ਕੋਈ ਗੱਲ ਨਹੀਂ, ਜਿਹੜੇ ਬੰਦੇ ਨੇ ਰੱਖ ਲਿਆ ਜੀ ਉਵੇਂ ਚੱਲੀ ਜਾਂਦਾ ਕੰਡੀਸ਼ਨ ਜੀ। ਕੋਈ ਮਹਿੰਗਾ ਨਹੀਂ ਵਾਲਾ, ਜਦੋਂ ਸ਼ੌਂਕ ਪੈ ਜੇ, ਸ਼ੌਂਕ ਦੇ ਹਿਸਾਬ ਨਾਲ ਕੋਈ ਮਹਿੰਗਾ ਨਹੀਂ ਗਾ ਜੀ।
ਅੱਛਾ, ਪਹਿਲਾ ਘੋੜਾ ਕਦੋਂ ਲਿਆ ਸੀ?
ਪਹਿਲਾਂ 15 ਕੁ ਸਾਲ ਪਹਿਲਾਂ ਰੱਖਦੇ ਰਹੇ ਆ ਜੀ। ਉਸ ਤੋਂ ਬਾਅਦ 2-3 ਸਾਲ ਵਿੱਚੋਂ ਗੈਪ ਪਾਤਾ ਜੀ। ਹੁਣ 5 ਸਾਲ ਹੋ ਗਏ, ਹੁਣ ਤੋਂ ਰੱਖਣ ਲੱਗੇ ਜੀ।
ਅੱਛਾ, ਦਾਦੇ ਬਾਬਿਆਂ ਵੇਲੇ ਤੋਂ ਘੋੜੇ ਰੱਖਦੇ ਆ ਰਹੇ ਕਿ ਬਾਹਰ ਵਿੱਚ ਸ਼ੌਂਕ ਪੈ ਗਿਆ ਤੁਹਾਨੂੰ ਜੀ?
ਪਹਿਲਾਂ ਰੱਖਦੇ ਰਹੇ ਆ ਜੀ ਸ਼ੁਰੂ ਤੋਂ ਦਾਦੇ ਹੋਰੀ, ਉਸ ਤੋਂ ਬਾਅਦ ਹੌਲੀ ਹੌਲੀ ਵਿੱਚੋਂ ਕੁਛ ਗੈਪ ਪੈ ਗਿਆ ਸੀ, ਫਿਰ ਫਿਰ ਰੱਖਦੇ ਰਹੇ ਆ ਜੀ। ਹੁਣ ਚੱਲੀ ਜਾਂਦਾ ਲਗਾਤਾਰ ਜੀ ਉਸ।
ਅੱਛਾ, ਹੁਣ ਇਹ ਤੁਹਾਡੇ ਕੋਲ ਇਹ ਮੇਨ ਹੈ, ਇਹ ਵਛੇਰਾ ਸ਼ਹਿਨਸ਼ਾਹ ਜਿਹੜਾ ਹਨਾ?
ਹਾਂਜੀ।
ਤੇ ਇਹਦਾ ਕੀ ਰਿਜ਼ਲਟ ਕਿਵੇਂ ਆ ਰਿਹਾ ਇਹਦਾ?
ਰਿਜ਼ਲਟ ਆਉਣਾ ਹੈ ਜੀ 4 ਮਹੀਨਿਆਂ ਤੱਕ ਜੀ।
ਰਿਜ਼ਲਟ 4 ਕੁ ਮਹੀਨੇ ਤੱਕ ਹੈ।
4 ਕੁ ਮਹੀਨਿਆਂ ਤੱਕ ਆ ਜਾਊਗਾ ਜੀ।
ਅੱਛਾ, ਕਿੰਨੀ ਏਜ ਕਿੰਨੀ ਹੈ ਇਹਦੀ?
3.25 ਸਾਲ ਹੈ ਜੀ।
3.25 ਸਾਲ ਆ। ਤੇ ਅੱਛਾ, ਘੋੜੇ ਦੀ ਖੁਰਾਕ ਕੀ ਕੀ ਰਹਿੰਦੀ ਆ? ਜਿਵੇਂ ਦੇਸੀ ਖੁਰਾਕ ਦੀ ਬਾਈ ਉਹਨਾਂ ਨੇ ਗੱਲ ਕੀਤੀ ਹੈ ਕਿ ਦੇਸੀ ਖੁਰਾਕ ਨਾਲ ਪਲਿਆ, ਬਹੁਤ ਸਾਰੇ ਹੋਰ ਵੀ ਪ੍ਰੋਡਕਟ ਜਿਵੇਂ ਜਿੰਮ ਵਾਲੇ ਮੁੰਡੇ ਕਈ ਸਟੀਰੋਇਡ ਖਾਂਦੇ, ਘੋੜਿਆਂ ਦੀ ਵੀ ਖੁਰਾਕ ਕੋਈ ਜਿਹੜੀ ਦੇਸੀ ਖੁਰਾਕ ਕੀ ਕੀ ਰਹਿੰਦੀ ਆ, ਜਿਹੜੀ ਕਿ ਦੇਸੀ ਖੁਰਾਕ ਦੇ ਨਾਲ ਘੋੜਾ ਵਧੀਆ ਪਲ ਜੇ?
ਸਰਦੀ 'ਚ ਆ ਗਿਆ ਜੀ ਛੋਲੇ, ਜਵੀ, ਜੌਂ, ਸ਼ਾਮ ਨੂੰ ਤੇਲ ਆ ਗਿਆ ਜੀ, ਤਾਰੇ ਮੀਰੇ ਦਾ ਤੇਲ ਆ ਗਿਆ, ਅਲਸੀ ਦਾ ਤੇਲ ਆ ਗਿਆ, ਸਾਰੇ ਪ੍ਰੋਡਕਟ ਹੀ ਦੇਣੇ ਪੈਂਦੇ ਆ ਜੀ।
ਮਤਲਬ ਸੇਵਾ ਵੀ ਨਾਲ ਕਰਨੀ ਪੈਂਦੀ ਪੂਰੀ ਹੈ,
ਹਾਂਜੀ, ਪੂਰੀ ਸੇਵਾ ਕਰਨੀ ਪੈਂਦੀ ਜੀ।
ਫੇਰ ਹੀ ਘੋੜਾ ਬਣੇਗਾ।
ਹਾਂਜੀ ਹਾਂਜੀ।
ਅੱਛਾ, ਇਹਦੀ ਫਿਰ ਹੋਰ ਕੀ ਕੁਝ ਖਾਸੀਅਤ ਹੈ ਇਹਦੀ ਸ਼ਹਿਨਸ਼ਾਹ ਦੀ?
ਬਲੱਡ ਲਾਈਨ ਵਧੀਆ ਜੀ, ਚੰਗੇ ਘੋੜੇ ਦਾ ਬੱਚਾ ਹਬੋਰ ਲਾਈਨ ਆ ਗਈ ਜੀ।
ਅੱਛਾ, ਇਹ ਬਾਈ ਜੀ ਨੂੰ ਲਾਈਨ ਦਾ ਲਾ ਲਓ ਕਾਫੀ ਪਤਾ, ਲਾਈਨਾਂ ਦਾ ਕੀ ਹਿਸਾਬ ਕਿਤਾਬ ਹੁੰਦਾ ਕਿ ਨੁਕਰੇ ਘੋੜੇ ਦੀ ਅਬੋਹਰ ਲਾਈਨ ਵੱਖਰੀ ਆ ਜਾਂ ਕੋਈ ਹੋਰ ਲਾਈਨ, ਕੋਈ ਹੋਰ ਵੀ ਲਾਈਨਾਂ ਹੁੰਦੀਆਂ ਇਹਨਾਂ ਦੀਆਂ?
ਇਹਨਾਂ ਘੋੜਿਆਂ ਦੀਆਂ ਜੀ 4-5 ਲਾਈਨਾਂ, ਜਿਵੇਂ ਇੱਕ ਭਾਨੀ ਵਾਲੀ ਲਾਈਨ ਵੱਜਦੀ ਹੈ ਜੀ ਤੇ ਇੱਕ ਹੋਰ ਲਾਈਨ ਵੱਜਣ ਲੱਗ ਗਈ।
ਪਰ ਜਿਹੜਾ ਘੋੜਾ ਵਧੀਆ ਹੋ ਗਿਆ ਫਿਰ ਉਸੇ ਉਸੇ ਲਾਈਨ ਨਾਲ ਤੁਰ ਪੈਂਦਾ ਵੀ ਇਹ।
ਹਾਂਜੀ ਹਾਂਜੀ, ਮੰਨ ਕੇ ਚੱਲੋ ਜਿਵੇਂ ਪਹਿਲਾਂ ਹਬੋਰ ਵਾਲਾ ਵੱਡਾ ਘੋੜਾ ਸੀਗਾ ਜੀ, ਉਹ ਬੱਚੇ ਬਹੁਤ ਚੰਗੇ ਸੂਈ ਗਿਆ, ਉਹਦੀ 100 ਦੀ ਲਾਈਨ ਬਣ ਗਈ ਪ੍ਰੋਪਰ ਜੀ। ਜਿਵੇਂ ਆਪਾਂ ਕਹਿ ਦਿੰਦੇ ਵੀ ਆਪਣੇ ਵੱਡੇ ਦਾਦੇ ਦਾਦੇ ਉਹਨਾਂ ਦਾ ਨਾਂ ਚੱਲੀ ਜਾਂਦਾ ਜੀ ਇੱਕ ਆਪਣੇ ਆਪ ਹੀ, ਉਵੇਂ ਲਾਣਿਆਂ ਵਾਂਗੂ ਇਹਨਾਂ ਲਾਣਿਆਂ ਵਾਂਗੂ ਲਾਈਨ ਚੱਲੀ ਜਾਂਦੀ ਹੈ। ਇੱਕ ਹੁਣ ਮਿੰਟੂ ਵਾਲਾ ਘੋੜਾ ਸੀ, ਉਹਦੀ ਲਾਈਨ ਚੱਲ ਪਈ। ਹੁਣ ਇਹਦਾ ਪਿਓ ਆ ਜੀ BHAGSAR ਵਾਲਾ, ਉਹ ਬੱਚੇ ਬਹੁਤ ਸੋਹਣੇ ਸੂਈ ਜਾਂਦਾ, ਉਹਦੀ ਮੰਨ ਕੇ ਚੱਲੋ ਹੁਣ ਲਾਈਨ ਚੱਲ ਪੈਣੀ BHAGSAR ਵਾਲੇ ਲਾਈਨ ਚੱਲ ਪੈਣੀ।
ਜੇ ਕੱਲ ਨੂੰ ਇਹ ਵਧੀਆ ਹੋ ਗਿਆ ਤੇ ਇਹਦੀ ਲਾਈਨ ਚੱਲ ਪਊ।
ਹਾਂਜੀ, ਬੱਚਿਆਂ ਤੇ ਡਿਪੈਂਡ ਹੈ ਜੀ। ਇਹ ਮੰਨ ਕੇ ਚਲੋ ਆਪਾਂ ਕਹਿ ਦਈਏ ਹੁਣ ਹਾਈਟ ਵੀ ਆਪਾਂ ਕਰਾ ਲਾਂਗੇ, ਸਾਰਾ ਕੁਝ ਹੀ ਕਰ ਲਾਂਗੇ, ਉਹਨੂੰ ਦਾਗ ਵੀ ਪੱਟ ਦਾਂਗੇ। ਇਹ ਗਾਂਹ ਤਾਂ ਬੱਚਿਆਂ ਤੇ ਹੈ ਜੀ, ਆਪਣੇ ਗਾਂਹ ਲਾਣੇ ਤੇ ਵੀ ਗਾਂਹ ਇਹਨੇ ਬੱਚੇ ਦਾ ਕੀ ਕਰਨਾ। ਜੇ ਬੱਚੇ ਸੋਹਣੇ ਸੂਗਾ ਤਾਂ ਘੋੜਾ, ਜੇ ਬੱਚੇ ਨਾ ਸੂਇਆ ਤੇ ਆਪੇ ਆ ਜੀ। ਹਾਂਜੀ।
ਅੱਛਾ, ਫਿਰ ਕਿਵੇਂ ਕਿੰਨੀ ਕੁ ਰੋਜ਼ ਸਮਾਂ ਕਿੰਨਾ ਦਿੰਦੇ ਇਹਨੂੰ?
ਸਮਾਂ ਤਾਂ ਦੇਖੋ ਜੀ, ਸਵੇਰ ਉੱਠਦੇ ਆ, ਚਾਹ ਮਗਰੋਂ ਪੀਨੇ, ਪਹਿਲਾਂ ਇਹਨਾਂ ਤੇ ਦਾਣਾ ਪਾਈਦਾ ਜੀ। ਜੋ ਦਾਣਾ ਖਾ ਗਿਆ ਫਿਰ ਉਹਨਾਂ ਨੂੰ ਮੂੰਗਫਲੀ ਦਾ ਨੀਰਾ ਨੀਰਾ ਪਾਈਦਾ ਜੀ।
ਜਾਨਵਰ ਹੋਰ ਵੀ ਰੱਖੇ ਘਰੇ?
ਜਾਨਵਰ ਘਰੇ ਇੱਕ ਇਹਦੀ ਮਾਂ ਜੀ, ਦੋ ਇਹਦੀਆਂ ਭੈਣਾਂ ਨੁਕਰੀਆਂ ਬਸ਼ੇਰੀਆਂ ਜੀ, ਚਾਰ ਤਿੰਨ ਜਾਨਵਰ ਮਿਲ ਕੇ ਚਲੋ ਇਹ ਤੋਂ ਬਗੈਰ ਹੋਰ ਆ ਘਰੇ ਜੀ।
ਅੱਛਾ, ਫਿਰ ਇਹ ਨੁਕਰੇ ਦਾ ਜੇਕਰ ਗੱਲ ਕੀਤੀ ਜਾਵੇ, ਕਿੰਨੇ ਕੁ ਮੁੱਲ ਤੱਕ ਜਿਹੜਾ ਵੱਧ ਤੋਂ ਵੱਧ ਘੋੜਾ ਤੱਕ ਦੇਖਿਆ ਵੀ ਨੁਕਰਾ ਘੋੜਾ ਜਿਹੜਾ ਵਾ ਸਭ ਤੋਂ ਵੱਧ ਮੁੱਲ ਹੋਵੇ ਉਹਦਾ?
ਮੁੱਲ ਤਾਂ ਦੇਖੋ ਜੀ, ਹੁਣ ਕਹਿਣ ਨੂੰ ਤਾਂ 50-50 ਲੱਖ ਵੀ ਕਹੀ ਜਾਂਦੇ ਆ, ਪਰ ਅੱਜ ਤੱਕ ਆਪਾਂ ਤਾਂ ਕੋਈ 50 ਲੱਖ ਦਾ ਦੇਖਿਆ ਵੀ ਨਾ ਤਾਂ ਆਪਾਂ 50 ਲੱਖ ਦਾ ਵੇਚਿਆ ਜੀ ਤੇ ਨਾ ਹੀ ਕਿਸੇ ਤੋਂ ਸੁਣਿਆ ਜੀ। ਹਾਂਜੀ, ਮੁੱਲ ਨਾਰਮਲ ਨਾਰਮਲ ਮੰਨ ਕੇ ਚਲੋ 10-15 ਲੱਖ ਤਾਂ ਵਿਕਦੇ ਵੇਖੇ ਵੀ ਆ ਜੀ ਇਹਨਾਂ ਅੰਦਰ।
ਇਹਦੀ ਅਸਲੀ ਨਕਲੀ ਦੀ ਵੀ ਪਛਾਣ ਹੁੰਦੀ ਵੀ ਬਹੁਤ ਸਾਰੇ ਲੋਕ ਧੋਖਾ ਵੀ ਖਾ ਜਾਂਦੇ ਆ ਘੋੜੇ ਘੋੜੀਆਂ, ਜਿਹੜੇ ਨੌਜਵਾਨ ਜਿਹੜੇ ਨਵੇਂ ਇਸ ਕਿੱਤੇ ਵੱਲ ਆਉਂਦੇ ਜਾਂ ਨਵੇਂ ਲੋਕ ਆਉਂਦੇ ਨੇ।
ਉਹ ਤਾਂ ਜੀ ਮੈਂ ਜਿਨ੍ਹਾਂ ਨੇ ਨਵਿਆਂ ਨੇ ਆਉਣਾ, ਉਹ ਕਿਸੇ ਸਿਆਣੇ ਬੰਦੇ ਦੀ ਰਾਏ ਲੈਣ ਜੀ। ਰਾਏ ਲੈ ਕੇ ਕਈਆਂ ਨੇ ਮੰਨ ਲਓ ਕਿ ਚਲੋ ਕੋਈ ਨੇ ਮੰਨ ਲਓ ਘੋੜੀ ਲੈਣੀ ਗੱਭਣ, ਉਹ ਕਈ ਵਾਰੀ ਕੋਈ ਅਗਲਾ ਗੱਪ ਮਾਰ ਕੇ ਦੇ ਦਿੰਦਾ, ਕਿਸੇ ਦੇ ਅੰਦਰ ਨੁਕਸ ਹੁੰਦਾ, ਕੋਈ ਰਹਿੰਦੀ ਨਹੀਂ ਮੁੜ ਕੇ, ਉਹ ਬੰਦੇ ਦਾ ਫਿਰ ਸ਼ੌਂਕ ਮਰ ਜਾਂਦਾ ਜੀ। ਮੰਨ ਕੇ ਚੱਲੋ ਬੰਦਾ ਚਾਰ ਪੰਜ ਵਾਰੀ ਉਹਤੇ ਭਕਾਈ ਕਰਦਾ, ਉਹ ਨਾ ਰਵੇ, ਅਗਲਾ ਅੱਕ ਜਾਂਦਾ, ਕਹਿੰਦਾ ਯਾਰ ਕੀ ਕਰਾਉਣਾ, ਇੰਨਾ ਖਰਚਾ ਆ ਗਿਆ।
ਠੀਕ ਆ। ਤੇ ਇੱਕ ਵਾਰੀ ਘੋੜੇ ਦੀਆਂ ਇਹਦੀ ਬਸ਼ੇਰੀ ਦੀ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਕਿ ਕੋਈ ਵੀ ਇਹਨਾਂ ਵੀਰਾਂ ਨਾਲ ਸੰਪਰਕ ਵੀ ਕਰ ਸਕਦਾ ਜੇਕਰ ਸੰਪਰਕ ਕਰਨਾ ਹੋਵੇ। ਕਹਿੰਦੇ ਰਿਜ਼ਲਟ ਜਿਹੜਾ ਵਾ 3-4 ਮਹੀਨਿਆਂ ਤੱਕ ਆੜਾ ਆਉਣ ਵਾਲਾ ਹੈ। ਬਹੁਤ ਸੋਹਣਾ ਨੁਕਰਾ ਘੋੜਾ ਹੈ, ਤਾਂ ਲੰਮੇ ਸਮੇਂ ਤੋਂ ਰੱਖਦੇ ਆ ਰਹੇ ਨੇ ਤੇ ਨੌਜਵਾਨਾਂ ਲਈ ਸੁਨੇਹਾ ਵੀ ਹੈ। ਬਾਈ ਜੀ ਨੇ ਬਹੁਤ ਵਧੀਆ ਗੱਲ ਕੀਤੀ ਕਿ ਜੇ ਕੋਈ ਕਿਸੇ ਦਾ ਧੀ ਪੁੱਤ ਕੋਈ ਨਸ਼ੇ ਤੇ ਲੱਗਾ ਤਾਂ ਉਹਨੂੰ ਘੋੜੇ ਲੈ ਕੇ ਦੇ ਦਿਓ ਉਹਨੂੰ, ਤਾਂ ਕਿ ਉਹਦਾ ਕਿਤੇ ਨਾ ਕਿਤੇ ਉਹਦਾ ਹੋਰ ਧਿਆਨ ਵੰਡਿਆ ਜਾਵੇ, ਧਿਆਨ ਵੰਡਿਆ ਜਾਊਗਾ ਤੇ ਹੋ ਸਕਦਾ ਨਸ਼ਿਆਂ ਤੋਂ ਵੀ ਹਟ ਜਾਵੇਗਾ। ਕੈਮਰਾਮੈਨ ਅਮਨ ਦੇ ਨਾਲ ਅੰਤਰਪ੍ਰੀਤ ਸਿੰਘ ਖਹਿਰਾ, My Punjabi TV, Shri Mukatsar Sahib.